ਮੈਨੂੰ ਲੱਗਦਾ ਵਾਹਵਾ ਜਿਵੇਂ ਲੱਗਦਾ ਤਕੜਾ ਘਰ, ਗੱਡੀ ਗੁੱਡੀ ਦੇਣਗੇ ਮੈਨੂੰ ਲੱਗਦਾ ਹਨਾ।
ਇਹਨੂੰ ਕੁੜੀ ਤੋਰਨੀ ਉਹੀ ਵਾਧੂ ਹੈ।
ਬੂਟੇ ਲਾਈਏ ਆਪਾਂ ਲਿਆ ਕੇ ਇਹਨਾਂ ਨੂੰ।
ਹਨਾ, ਉਹ ਤੂੰ ਟਿਕ ਜਾ, ਲੱਗੀ ਪਏ ਨੇ ਬੂਟੇ। ਤੂੰ ਐਂ ਕਰ ਕੁੜੀ ਦੇਖ ਲਓ ਯਾਰ, ਕੋਈ ਮੈਂਸ ਮੂਸ ਤਾਂ ਪਰਸੋਂ ਵੇਚ ਕੇ ਹਟੇ, ਉਹ ਦੇ ਦੋ ਜੇ ਪਏ ਆ, ਪਰ ਇਹਦਾ ਫਾਹਾ ਵੜਦ ਗਏ ਯਾਰ, ਨਾਲੇ ਮੇਰੇ ਗਲ ਪੈ ਰਿਹਾ ਉਹ।
ਆਪਾਂ ਤੁਹਾਡੇ ਭਾਈ ਭਾਈ ਤੇ ਭਰਜਾਈ ਮੂੰਹ ਤੇ ਨੇ, ਆਪਾਂ ਤਾਂ ਇਹਨਾਂ ਨੂੰ ਕਹਿਤਾ, ਮੈਂ ਤਾਂ ਵੀ ਵਿੱਚ ਆਉਂਦਾ ਨਹੀਂ, ਤੇ ਇਹਨੂੰ ਕਹਿਤਾ ਵੀ ਪੰਜਾਹ ਹਜ਼ਾਰ ਰੁਪਏ ਉਹਨੇ ਆਖਿਆ ਕਿਰਨਾਂ ਨੇ, ਕਹਿੰਦੀ ਜ਼ਿੰਮੇਵਾਰੀ ਮੇਰੀ ਹੈ।
ਕਦੋਂ ਲੈ ਕੇ ਚੱਲੇ ਨੇ ਫਿਰ?
ਹਾਂ ਭਾਈ।
ਹਾਂ, ਮੈਂ ਤਾਂ ਜੇ ਤੁਸੀਂ ਕਹਿਣੇ ਹੋ ਤਾਂ ਤੜਕੇ ਮੇਰੀ ਭੂਆ ਦੇ ਮੁੰਡੇ ਨੂੰ ਤੇ ਕੁੜੀ ਨੂੰ ਦੋਨਾਂ ਨੂੰ ਬੁਲਾ ਲੈਣੀ, ਭੈਣ ਭਾਈਆਂ ਨੂੰ ਇੱਥੇ।
ਮੈਂ ਇਹ ਕਹਿੰਦੀ ਫਿਰ ਨਾ ਤਾਂ ਅਸੀਂ ਵੀ ਉਹਨਾਂ ਦਾ ਖਰਚਾ ਕਰਾਈਏ ਨਾ ਅਸੀਂ ਆਪ ਕਰੀਏ, ਠੀਕ ਆ?
ਹਾਂ
ਜੇ ਸਾਡੇ ਗੱਲ ਹਿਸਾਬ ਚ
ਆਜੋ, ਘਰੀ ਹੋਣਗੇ।
ਦੇਖ ਲੱਗੀ ਤਾਂ ਹੈ ਨੀ ਬਿਲਕੁਲ।
ਬੱਬੀ
ਤੇ ਮੈਂ ਭੈਣੇ
ਠੀਕ ਆ ਭਾਈ, ਵਧੀਆ, ਤੂੰ ਦੱਸ?
ਹਾਂ, ਠੀਕ ਆ,
ਠੀਕ ਆ, ਵਧੀਆ, ਤੂੰ ਸੁਣਾ?
ਬਹਿ ਜਾਓ।
ਹੈ ਨਹੀਂ ਪਈ ਬੱਬੀ?
ਨਾ ਕਰੀਆਂ ਬਈ।
ਅੱਛਾ, ਬਹਿ ਜਾ ਮੁੰਡਿਆ।
ਹਾਂ, ਬਹਿ ਜਾਓ। ਠੀਕ ਭੈਣ, ਵਧੀਆ। ਹੋਰ ਦੱਸੋ ਕੀ ਹਾਲ ਚਾਲ?
ਠੀਕ ਆ, ਵਧੀਆ।
ਅਸੀਂ ਤਾਂ ਉਵੇਂ ਹੀ ਆਏ ਸੀ ਭਾਈ ਰਿਸ਼ਤੇ ਦੇ ਬਾਰੇ।
ਅੱਛਾ, ਕਰ ਲਈ ਇਹਨਾਂ ਨਾਲ ਗੱਲ ਬਈ?
ਹੂੰ ਆ ਇਹਨਾਂ ਨਾਲ ਕਰ ਲਈ ਗੱਲ, ਆ ਬੈਠੇ ਨੇ ਤੁਹਾਡੇ ਮੂੰਹ ਤੇ, ਕਰ ਲਓ ਜੇ ਕੋਈ।
ਹਾਂ, ਤੇ ਫਿਰ ਹੁਣ ਇਹ ਕੀ ਕਹਿੰਦੇ ਨੇ?
ਅਸੀਂ ਤਾਂ ਕੀ ਕਹਿਣਾ ਗਾ, ਹੁਣ ਤੇਰੇ ਤੇ ਸਿੱਟੀ ਆ ਸਾਰੀ ਗੱਲ ਅਸੀਂ ਤਾਂ।
ਮੇਰੇ ਤੇ ਤਾਂ ਸਿੱਟੀ ਆ ਲਾਂਬੇ ਤੇ ਪੁੱਛ ਰਹੀ ਸੀ ਭੈਣੇ, ਪਹਿਲਾਂ ਆਪਦੇ ਘਰੇ ਰਾਇ ਕਰ ਲਈ।
ਹੋਰ ਵੀ ਗੱਲਾਂ ਸਿੰਘ ਕਿਵੇਂ ਆ?
ਘਰੇ ਤਾਂ ਰਾਏ ਕਰ ਲਈ।
ਕਿਵੇਂ ਐ?
ਠੀਕ ਆ, ਵਧੀਆ। ਹੋਰ ਹੋਰ ਕਿਵੇਂ ਆ?
ਹੋਰ ਠੀਕ ਹੈ। ਵਧੀਆ ਵਧੀਆ।
ਹੋਰ ਭਾਈ ਕਿਵੇਂ ਅੱਜ ਸਾਡੇ ਘਰੇ ਹੁਣ ਦੇ ਹੋ ਗਏ?
ਆ ਜਾ ਨੇੜੇ ਆ ਜਾ।
ਮੈਂ ਚੰਗੇ ਨੀ ਲੱਗਦੇ ਵਗ ਜਾਂਦੇ।
ਉਹ ਬਸ ਉਹ ਵਗ ਜਾਣੇ।
ਨਾ ਚੰਗੇ ਭਾਈ, ਤੂੰ ਤਾਂ ਲੜਨ ਲੱਗ ਜਾਣੀ ਆ ਹੁਣ ਸਾਰਾ।
ਲੜਦੇ ਨੀ, ਮੈਂ ਤਾਂ ਉਹ ਕਹਿੰਦੇ ਬਾਜ ਨਹੀਂ ਚੰਗੇ ਲੱਗਦੇ, ਵਗ ਜਾਂਦੇ।
ਅੱਛਾ, ਬਾਹਲੀ ਕੌੜੀ ਆ।
ਇਹਦਾ ਸੁਭਾਅ ਹੀ ਇਹ ਜਿਹਾ। ਹਾਂ
ਹੋਰ
ਜਿਹੜਾ ਬੰਦਾ ਕੌੜਾ ਹੋਵੇ ਨਾ, ਉਹਦੇ ਦਿਲ ਦੇ ਪਾਪ ਵਿੱਚ ਪਾਪ ਨਹੀਂ ਹੁੰਦਾ ਹੈਗਾ।
ਠੀਕ ਹੈ,
ਹੂੰ ਹੋਰ
ਠੀਕ ਹੈ। ਔਰ ਰਿਸ਼ਤੇ ਬਾਰੇ ਆਏ ਸੀ ਜਿਹੜਾ ਨੂੰ ਕਰਾਉਣਾ ਕਰਨਾ ਇਹਨੂੰ।
ਕਿ ਕਿਹੜਾ? ਮੈਨੂੰ ਤਾਂ ਪਤਾ ਨਹੀਂ ਭਰਾਵਾ, ਇਹ ਤਾਂ ਪਤਾ ਨਹੀਂ ਕਿਹੋ ਜਿਹਾ ਸੱਪ ਕੱਢਦੀ ਹੈ।
ਇਹਨੂੰ ਪਤਾ ਹੈ ਵੀ ਕਰਨਾ ਨੂੰ ਸਾਰਾ।
ਲੈ ਸੱਪ ਤੈਨੂੰ ਕਿਹਾ ਤਾਂ ਹੈਗਾ ਸੀ ਮੈਂ ਮੈਂ ਮੇਰੀ ਭੂਆ ਦੀ ਕੁੜੀ ਦਾ ਕਰਾ ਦਿੰਦਾ ਰਿਸ਼ਤਾ, ਉਹਦੀ ਗੱਲ ਕਰੀ ਸੀ।
ਅੱਛਾ, ਉਹਦਾ ਪਤਾ ਪੈਸੇ ਪੁੱਛ ਲੂ ਭਰਾਵਾ, ਕੁੜੀ ਊਂ ਵੈਸੇ ਵਧੀਆ।
ਅੱਛਾ
ਹਾਂ, ਜੇ ਤੁਹਾਡੇ ਵਾਲਾ ਰੱਖ ਲੂ।
ਅੱਛਾ।
ਹਾਂ, ਆਪਣਾ ਲਿਹਾਜ਼ 'ਚ ਨਾ ਫਰਕ ਪਏ ਜੇ, ਜੇ ਲੈਣਾ ਲਿਹਾਜ਼ ਦੇਖ ਨਾ ਬਈ, ਤੇ ਜੇ ਤੁਹਾਡੇ ਵਾਲਾ ਰੱਖ ਲੂ ਤਾਂ ਕੁੜੀ ਬਹੁਤ ਵਧੀਆ, ਕੁੜੀ
ਹੂੰ ਹੂੰ ਗੱਲ ਠੀਕ ਹੈ।
ਹੋਰ ਹੋਰ ਭੈਣੇ, ਫਿਰ ਸਾਡਾ ਉਧਰ ਰਿਸ਼ਤੇਦਾਰੀ 'ਚ ਵੀ ਫਰਕ ਪੈਂਦਾ।
ਜ਼ਿੰਮੇਵਾਰੀ ਮੇਰੀ ਹੋਣੀ।
ਨਾ ਫਿਰ ਅਸੀਂ ਤਾਂ ਕਦੋਂ ਕਹਿੰਦੇ ਆ ਕਿ ਵੀ ਫਰਕ ਪਵੇ।
ਹਾਂ ਹਾਂ,
ਬਾਕੀ ਹੁਣ ਉਹਨੂੰ ਸਮਝਾਇਆ ਗਿਆ ਸੀ, ਸਾਰੀ ਗੱਲ ਸਮਝਾ ਤੀ ਵੀ ਭਾਈ ਕੱਲ ਨੂੰ ਫੇਰ ਕਿਤੇ ਪਹਿਲਾਂ ਵਾਲੀ ਹੋਵੇ ਹਨਾ। ਉਹ ਕਹਿੰਦਾ ਕਿ ਨਹੀਂ, ਮੈਂ ਦਾਰੂ ਛੱਡ ਦੂੰਗਾ, ਕਹਿੰਦਾ ਹੁਣ ਤਾਂ।
ਮੇਰੀ ਗੱਲ ਸੁਣ ਭੈਣੇ, ਸਾਡੀ ਕੁੜੀ ਤਾਂ ਬਾਹਰ ਨਹੀਂ ਟੱਪਦੀ, ਸਾਰਾ ਕੰਮ ਕਰਦੀ ਆ। ਮੇਰੀ ਭੂਆ ਬੈਠੀ ਆ ਮੰਜੇ ਤੇ ਤੇ ਸਾਡੀ ਕੁੜੀ ਨੂੰ ਤਾਂ ਉਹੀ ਗੱਲ ਉੱਚਾ ਨਹੀਂ ਬੋਲਦੀ।
ਅੱਛਾ, ਚੱਲ ਕੋਈ ਨਾ, ਉਹ ਤਾਂ ਸਾਰਾ ਕੋਈ ਗੱਲ ਨਹੀਂ, ਆਪਦਾ ਘਰ ਸੰਭਾਲ ਲੂਗੀ
ਹਾਂ ਹਾਂ,
ਹੂੰ ਗਊ
ਵਧੀਆ ਰਹੂਗੀ। ਤੇ
ਤੇ ਹੁਣ ਤੁਸੀਂ ਰਾਏ ਕਰਕੇ ਦੱਸ ਦਿਓ।
ਫੀਸ ਫੂਸ ਦੱਸ ਦਿਓ ਭਾਈ ਕੋਈ।
ਅਬਰ ਕਰੋ ਗੱਲ ਕੋਈ ਫੀਸ ਦੀ।
ਫੀਸ ਤਾਂ ਹੁਣ ਮੈਂ ਇਹਨਾਂ ਨੂੰ ਕੀ ਦੱਸਾਂ, ਇਹਨਾਂ ਨੂੰ ਆਪ ਨੂੰ ਪਤਾ।
ਤੇ ਸਾਨੂੰ ਕੀ ਪਤਾ ਸੀ, ਕਿਹੜਾ ਰੋਜ਼ ਹੀ ਫੀਸਾਂ ਲੈਂਦੇ ਆ।
ਹਾਂ,
ਨਾ ਜਿਹੜੀ ਗੱਲ ਖੁੱਲ ਜੇ ਵਧੀਆ ਹੁੰਦੀ ਹੈ।
ਚਲੋ ਤੁਸੀਂ ਆਪ ਆਪ ਹੀ ਕਰੋ ਹਨਾ।
ਮੇਰੀ ਗੱਲ ਸੁਣ ਭੈਣੇ, ਆਪਣਾ ਭੈਣਾਂ ਬਣੀਆਂ ਨਾਲੇ ਆਪਣੀਆਂ ਲਿਹਾਜ਼ ਮਾੜ ਮੱਟਾ ਚੱਲ ਤੁਸੀਂ ਤੁਸੀਂ ਪੰਜਾਹ ਹਜ਼ਾਰ ਰੁਪਇਆ ਦੇ ਦਿਓ।
ਹਮ। ਨਾਲੇ ਲਿਹਾਜ਼ ਵਰਤ ਕੇ ਦੇਖ ਲਾ, ਦੋਨਾਂ ਪਾਸੇ ਮਾਰ ਗਈ ਹੈ।
ਉਹਦਾ ਭਾਈ ਫਿਰ ਲੱਖ ਲੈਂਦੇ ਆ, ਉਹਦਾ ਭਾਈ ਲੱਖ ਲੈਂਦੇ ਵਿੱਚ ਟਿੱਬਿਆਂ ਤੇ ਪਾਣੀ ਵੀ ਚੜਾਵਾਂਗੇ, ਐ ਵੀ ਦੇਖ।
ਉਹ ਲੱਖ ਰੁਪਇਆ ਦਾ ਬੰਦਾ ਚੱਲਦਾ
ਨਹੀਂ, ਤੂੰ ਗੱਲ ਸੁਣ, ਇੱਕ ਪਾਸੇ ਤੂੰ ਲਿਹਾਜ਼ ਕਹਿੰਦੀ ਹੈ ਵੀ ਇੱਕ ਪਾਸੇ ਤੂੰ ਨਾਲੇ ਤਾਂ ਉਹ ਗੱਲ ਪੰਜਾਹ ਹਜ਼ਾਰ ਮੰਗ ਕੇ ਨਾਲ ਲਿਹਾਜ਼ ਆ, ਤੂੰ ਐਂ ਕਹਿੰਦੀ ਵੀ ਭਾਈ ਜਿਹੋ ਜਿਹਾ ਤੁਹਾਡਾ ਮਾਨ ਤਾਨ ਹੋਇਆ ਸਾਡਾ ਕਰ ਦਿਓ ਤੁਸੀਂ।
ਤੇ ਫਿਰ ਅੱਧ ਵੱਢ ਦਾ ਲੱਖ ਦਾ ਤਾਂ
ਨਾ ਭਾਈ ਮੇਰੀ ਗੱਲ ਸੁਣ ਤੂੰ, ਇਹਦੀ ਗੱਲ 'ਚ ਗੱਲ ਆ, ਉਹ ਤਾਂ ਮੈਂ ਬੋਲਣਾ ਨਹੀਂ ਸੀ। ਪਹਿਲਾਂ ਕਿਹੜਾ ਤੁਸੀਂ ਦੋ ਲੱਖ ਦਿੱਤਾ ਨਹੀਂ, ਲੱਖ ਪਹਿਲਾਂ ਦਿੱਤਾ ਵਿਚੋਲਿਆਂ ਨੂੰ, ਨੇ ਰਹੇਗੀ।
ਮੈਂ ਤਾਂ ਮੇਰੀ ਗੱਲ ਸੁਣ, ਮੈਂ ਤਾਂ ਬੱਬੀ ਮੈਂ ਵਿੱਚ ਨਹੀਂ ਸੀਗੀ ਉਦੋਂ, ਠੀਕ ਆ?
ਉਹ ਤਾਂ ਮੈਨੂੰ ਪਤੀ ਆ,
ਉਹਦਾ ਉਸੇ ਨਹੀਂ ਕਰਿਆ।
ਹਾਂ, ਜੇ ਉਦੋਂ ਮੈਂ ਵਿੱਚ ਹੁੰਦੀ ਤਾਂ ਫਿਰ ਆਹ ਗੱਲ ਵੀ ਨਹੀਂ ਹੋਣੀ ਸੀ।
ਉਹ ਤਾਂ ਉਂਗਲ ਤਾਂ ਤੇਰੀ ਸੀ, ਉਹ ਤਾਂ ਤੂੰ ਹੀ ਦਵੱਲੀ ਆ।
ਹੂੰ
ਨਾ ਮੈਂ ਤਾਂ ਕੋਈ ਨਹੀਂ ਦਵੱਲੀ ਹੈਗੀ
ਹਾਂ ਤੂੰ ਉਹਦੇ ਮੈਂ ਤਾਂ ਕਿਹਾ ਸੀ ਮੈਂ ਦਵੱਲੇਗੀ ਕਿ ਨਹੀਂ ਗੇਲਿਆ।
ਬਾਈ, ਉਹ ਤਾਂ ਬਾਬਾ ਬੂਬਾ ਸੀ ਤਾਂ ਮਿਲੇ ਹੋਏ ਸੀ ਸਾਰੇ, ਉਹਨਾਂ ਦਾ ਤਾਂ ਗੈਂਗ ਬਣਿਆ ਹੋਇਆ ਹੈਗਾ, ਠੀਕ ਆ?
ਚਲੋ। ਉਹ
ਬਾਬਾ ਦਾ ਮੈਂ ਤਾਂ ਅੱਧੀ ਕਹਦਾ ਸੀ ਇਹਨੂੰ, ਮੈਂ ਬਾਬਾ ਦਾ ਐਡਾ ਗੰਦਾ ਬਾਬਾ, ਤੂੰ ਜਾਨੀ ਉਹਦੇ ਕੋਲੇ।
ਚੱਲ ਕੋਈ ਨਾ,
ਉਹ ਤਾਂ ਗਰੁੱਪ ਬਣਿਆ ਹੋਇਆ।
ਨਿੱਕੀ ਕੋੜਾ ਕੋਈ ਕਿਸੇ ਦੇ ਵਿੱਚ ਵੜਿਆ ਹੁੰਦਾ ਹੈ। ਉਹ ਆਏ ਸੀ ਵੀ ਚੱਲ ਤੁਹਾਨੂੰ ਆਏ ਹੋਗਾ ਵੀ
ਚਲੋ ਛੱਡੋ ਪਰੇ ਗੱਲ, ਜੋ ਹੋਈ ਨਹੀਂ ਬੜੀ ਉਹਦੇ
ਚੱਲ ਕੋਈ ਨਾ, ਦੇ ਪੰਜਾਹ
ਹਾਂ,
ਕੀ ਹੈ ਹੁਣ ਤੁਸੀਂ।
ਹਜ਼ਾਰ ਤਾਂ ਦੇ ਦਾਂਗੇ ਭਾਈ,
ਤੇ ਗੱਲ ਪੱਕੀ
ਹਾਂ
ਜ਼ਿੰਮੇਵਾਰੀ ਸਾਰੀ ਤੇਰੀ ਹੋਣੀ ਚਾਹੀਦੀ ਹੈ, ਠੀਕ
ਕਰੋ ਫਿਰ।
ਨਾ ਜ਼ਿੰਮੇਵਾਰੀ ਸਾਡੀ ਹੈ।
ਆ? ਕੱਲ ਨੂੰ ਕੋਈ ਉੱਨੀ ਇੱਕੀ ਹੋ ਗਈ ਤੇ ਨਾਲ ਤਾਂ ਆਪਣੀ ਲਿਹਾਜ਼ ਫਰਕ ਪਊ, ਫੇਰ ਆਏ ਨਾ ਕਹੀਂ ਤੇ ਤੇਰਾ ਘਰ ਦੂਰ ਵੀ ਨਹੀਂ ਹੈਗਾ ਜੇ ਤੂੰ ਬਾਹਰ ਵਗ ਗਿਆ।
ਮੇਰੀ ਗੱਲ ਸੁਣ, ਘਰ ਦੂਰ ਤਾਂ ਬਾਬੇ ਦਾ ਵੀ ਨਹੀਂ ਸੀਗਾ ਜਿਹੜਾ ਲੈ ਕੇ ਭੱਜ ਗਿਆ ਸਾਰਾ ਕੁਛ,
ਹਾਂ,
ਹੂੰ
ਠੀਕ ਹੈ।
ਚੱਲ ਕੋਈ ਨਾ, ਬਾਬਾ ਤਾਂ ਹੁਣ ਬਾਹਰ ਦਾ।
ਹੁਣ ਮੇਰੀ ਗੱਲ ਸੁਣ, ਅਹ ਕਬੀਲਦਾਰ ਆਪਾਂ ਕਿਹੜਾ ਜੁੱਲੀ ਚੱਕਾ, ਠੀਕ ਹੈ।
ਹੂੰ
ਆਪਾਂ ਇੱਕ ਪਿੰਡ 'ਚ ਰਹਿਣੇ ਆ, ਵਰਤਦੇ ਆ, ਤੇ ਤੁਹਾਡੇ ਨਾਲ ਠੱਗੀ ਥੋੜੀ ਮਰਵਾਵਾਂਗੇ।
ਘਰ ਬਣਿਆ ਹੋਇਆ ਆਪਣਾ ਭਾਈ।
ਤੇ ਹੁਣ ਫਿਰ ਸਾਨੂੰ ਕਦੋਂ ਕਦੋਂ ਲੈ ਕੇ ਚੱਲੇਂਗੇ ਫਿਰ?
ਹਾਂ, ਮੈਂ ਤਾਂ ਜੇ ਤੁਸੀਂ ਕਹਿਣੇ ਹੋ ਤਾਂ ਤੜਕੇ ਮੇਰੀ ਭੂਆ ਦੇ ਮੁੰਡੇ ਨੂੰ ਤੇ ਕੁੜੀ ਨੂੰ ਦੋਨਾਂ ਨੂੰ ਬੁਲਾ ਲੈਣੀ, ਭੈਣ ਭਾਈਆਂ ਨੂੰ ਇੱਥੇ।
ਮੈਂ ਇਹ ਕਹਿੰਦੀ ਫਿਰ ਨਾ ਤਾਂ ਅਸੀਂ ਵੀ ਉਹਨਾਂ ਦਾ ਖਰਚਾ ਕਰਾਈਏ ਨਾ ਅਸੀਂ ਆਪ ਕਰੀਏ, ਠੀਕ ਆ?
ਹਾਂ,
ਜੇ ਸਾਡੇ ਗੱਲ ਹਿਸਾਬ ਚ ਆ ਗਈ ਤਾਂ ਫਿਰ ਨਾਲ ਦੀ ਨਾਲ ਹੀ ਲਿਆਵਾਂਗੇ ਚੁੰਨੀ ਚੜਾ ਕੇ।
ਕੋਈ ਗੱਲ ਨਹੀਂ, ਫਿਰ ਮੈਂ ਇੱਥੇ ਬੁਲਾ ਲੂੰ, ਮੇਰੀ ਭੂਆ ਤੋਂ ਤਾਂ ਤੁਰਿਆ ਨਹੀਂ ਜਾਂਦਾ।
ਹਾਂ ਹਾਂ ਬੁਲਾ ਲਿਓ, ਆਪਾਂ ਕਿਤੇ ਪ੍ਰੋਗਰਾਮ ਰੱਖ ਲਾਂਗੇ।
ਵਧੀਆ, ਮੈਂ ਤਾਂ ਕਹਿਣਾ ਚੁੰਨੀ ਚੜਾਵਾ ਕਰ ਲਿਓ ਯਾਰ, ਕਿਉਂ
ਹੋਰ
ਹੋਰ ਤਾਂ ਉਹਨਾਂ ਦਾ ਖਰਚਾ ਹੋ ਜਾਂਦਾ ਸਾਡੇ, ਤੈਨੂੰ
ਖਰਚਾ ਉੱਤੇ ਬਹੁਤ ਖਰਚਾ ਹੋ ਗਿਆ।
ਉਹ ਤੇ ਬਹੁਤ ਹੋ ਗਿਆ।
ਅਸੀਂ ਪੱਚੀ ਹਜ਼ਾਰ ਤਾਂ ਪਹਿਲਾਂ ਦੇ ਦਾਂਗੇ, ਪੱਚੀ ਬਾਅਦ ਚ ਦੇਵਾਂਗੇ, ਠੀਕ ਹੈ?
ਉਹ ਵੀ ਗਰੀਬ ਬੰਦੇ ਨੇ, ਤੁਸੀਂ ਵੀ
ਬਚੱਕ ਦੀ ਮੈਨੂੰ ਤਾਂ ਸਾਰਾ ਪੰਜਾਹ ਹਜ਼ਾਰ ਹੀ ਨੰਦਾ ਤੋਂ ਦਸ ਦਿਨ ਦਸ ਮਿੰਟ ਪਹਿਲਾਂ ਦੇ ਦੀ ਚੁੰਨੀ ਚੜਾਵੇ।
ਬਸ ਠੀਕ ਹੈ, ਸ਼ਾਬਾਸ਼ ਏ ਤੇਰੇ।
ਕੋਈ ਨਾ ਦੇ ਦਾਂਗੇ
ਆਹ
ਉਹ ਪੂਰਾ ਵਧੀਆ ਕਰਿਆ ਸੀ ਉਹਤੇ।
ਭੈਣੇ।
ਹੋਰ ਆਈ ਨਾ, ਮੈਂ ਤਾਂ ਮੈਂ ਗਰੀਬ ਮਾਰ ਹੋ ਗਈ ਉਦੋਂ।
ਤੂੰ ਨਾ ਅਸੀਂ ਨਾਲੇ ਤਾਂ ਕੀ ਕਹਿੰਦੇ ਹੁੰਦੇ ਆ ਕਿ ਵੀ ਹੁਣ ਘਰ ਲੈ ਕੇ ਹਟੇ ਹਾਂ, ਝਟ ਕੇ ਹੌਲੀ ਹੌਲੀ ਆਊਗੀ।
ਉਹ ਤਾਂ ਪਤਾ ਹੀ ਆ ਹੁਣ। ਹਾਂ,
ਤੇ ਚੱਲ ਚੰਗਾ ਭੈਣੇ, ਫਿਰ ਅਸੀਂ ਵੀ ਕਰਦੇ ਤਿਆਰ ਫਿਰ ਮੈਂ ਤੜਕੇ ਫੋਨ ਕਰਦਾ ਮੈਂ।
ਹੈਗੇ ਤੇਰੇ ਕੋਲ ਤਾਂ ਪੈਸੇ ਵਾਧੂ ਭਾਈ, ਕਾਹਨੂੰ ਤੂੰ ਗਰੀਬਣੀ ਐ।
ਕੋਈ ਗੱਲ ਨਹੀਂ, ਫਿਰ ਤੁਸੀਂ ਮੈਨੂੰ ਦੱਸ ਦਿਓ, ਫੋਨ ਕਰਕੇ ਦੱਸ ਦਿਓ।
ਸਾਡੇ ਜੇਠ ਕੋਲੇ ਤੁਹਾਡੇ ਕੋਲ ਬਥੇਰੇ ਨੇ।
ਹਾਂ ਕੋਈ ਹਾਂ, ਫੇਰ ਮੈਂ ਨਾ ਉਧਰ ਮੇਰੀ ਭੂਆ ਨੂੰ ਫੋਨ ਕਰ ਦੂੰ।
ਵਾਧੂ ਰੱਖੇ ਤੇਰੇ ਬੋਲ ਪੁਰ ਨੂੰ, ਵਾਧੂ ਰੱਖੇ ਪਰਮਾਤਮਾ ਦਾ।
ਹਾਂ ਤੁਹਾਡੀ ਕਿਉਂ ਨਹੀਂ ਮਿਆਨ ਚ ਪੈਂਦੀ?
ਆਪਾਂ ਮਗਰੋਂ ਕੱਢ ਆਪਾਂ ਮਗਰੋਂ ਕੱਢਾਂਗੇ ਗਿੱਲ।
ਬਹਿ ਜਾਓ, ਚਾਹ ਬਣਾਉਣੇ ਆ।
ਮਗਰੋਂ ਕੱਢਾਂਗੇ ਪੜਾ।
ਹਾਂ, ਜਦੋਂ
ਹਾਂ ਇਹਦੇ ਬਣਾ।
ਬਸ ਬਸ
ਜਦੋਂ ਬਾਹਰ ਟੱਪ ਕੇ ਉਦੋਂ ਚਾਹ ਦਾ ਨਾਂ ਲਈ ਚੰਗਾ ਸੌਕੜੇ।
ਨਾ ਹੁਣ ਲੈ।
ਬਸ ਬਸ।
ਕਹਿ ਨਾ ਮੌਜ ਨਾਲ ਘੋੜੇ ਵੇਚ ਕੇ।
ਹੋਰ ਇਹਨੂੰ ਕਿਹੜਾ ਸੋਚ ਕੇ ਕਰਾਂਗੀ, ਸੋਚਣ ਨੂੰ ਰਹਿ ਗਿਆ।
ਹੋਰ ਕਿਵੇਂ ਆ?
ਉਹ ਠੀਕ ਆ। ਕਿੱਧਰ ਹੱਲਾ ਬੋਲਤਾ ਅੱਜ?
ਉਹ ਖੜਾ ਓਏ ਹੱਲਾ ਦਾ ਇੱਥੇ ਹੀ ਫਿਰਦੇ ਆ ਤੇਰੇ ਮਗਰ ਭੌਂਕਦੇ ਜਿਹੜੇ ਸਾਡੇ ਕਰਮਾਂ ਨੂੰ ਲੱਗੀਆਂ ਨੇ। ਬਹਿ ਇੱਧਰ ਬਹਿ ਜਾਓ ਜਾਂ ਮਗਰ ਆ ਜਾਓ।
ਕੋਈ ਨਾ, ਮੈਂ ਤਾਂ ਖੜੀ ਹਾਂ, ਬਹਿ ਜਾ ਤੁਸੀਂ, ਬਹਿ ਜਾ।
ਉਹ ਤਾਂ ਉਹੀ ਗੱਲ ਕਰਦੇ ਸੀ ਵੀ ਕਿਰਨਾਂ ਕੋਲੇ ਗਏ ਸੀ ਤੇ ਪੰਜਾਹ ਹਜ਼ਾਰ ਰੁਪਇਆ ਮੰਗਦੇ ਨੇ ਉਹ।
ਅੱਛਾ।
ਵਧੀਆ ਉਰੇ ਵਧੀਆ।
ਬਾਹਲਾ ਯਾਰ।
ਕੋਈ ਨਾ, ਮੈਂ ਖੜੀ ਹੁੰਦੀ।
ਹਾਂ, ਬਾਕੀ ਹੁਣ ਤੂੰ ਦੇਖ ਲੈ ਭਾਈ, ਬਹੂ ਚਾਹੀਦੀ ਹੈ ਤਾਂ ਪੰਜਾਹ ਵਾਲਾ ਵੀ ਨਹੀਂ ਹੈਂ।
ਮੈਨੂੰ ਲੱਗਦਾ ਤਾਂ ਥੋੜਾ ਜਿਹਾ ਬਾਹਲਾ ਹੈਗਾ, ਜੇ ਘਟਾ ਘਟੂ ਲੈਂਦੇ ਉਹਨੂੰ।
ਬਾਹਲਾ ਬਾਹਲਾ ਆਪੇ ਫਿਰ ਨਾ ਕਰਾ, ਆਪਾਂ ਨੂੰ ਤਾਂ ਕੋਈ ਬਾਹਰ ਨਹੀਂ, ਆਪਾਂ ਕਿਹੜਾ ਪਰੌਠੇ ਖਾਣੇ ਐ, ਤੈਂ ਪਰੌਠੇ ਖਾਣੇ ਐ।
ਨਹੀਂ, ਪਹਿਲਾਂ ਲੱਖ ਰੁਪਇਆ ਫੜਾਇਆ ਸੀਗਾ ਉਹ, ਹੁਣ ਤਾਂ
ਤੁਸੀਂ ਤਿੰਨੀ ਗਏ ਸੀ?
ਹਾਂ ਉਹਦਾ
ਉਹ
ਲੱਖ ਰੁਪਇਆ ਬਿਨਾਂ ਪੁੱਛੇ ਦੀ ਜੇਬ 'ਚ ਪਾਇਆ ਸੀ ਉਹਨਾਂ ਨੇ।
ਓਏ ਉਸੇ ਦਾ ਕਰ ਕੀ ਕਹਿਣਾ ਵੀ ਬਾਹਲੇ ਨੇ।
ਹੂੰ।
ਕਾਣੂਆ ਵਾਲੇ।
ਇਹਨੂੰ ਮਾੜੀ ਜੀ ਗੱਲ ਖੋਲ ਲੈਣਾ ਤੂੰ ਉਹਦੇ ਨਾਲ,
ਮੈਂ ਤਾਂ ਕੀ ਖੋਲਣਾ ਭਾਈ, ਮੈਂ ਤਾਂ ਤੈਨੂੰ ਸੁਨੇਹਾ ਲਾਉਣਾ ਹੀ ਲਾਤਾ, ਜਾਂ ਆਪਦੀ ਮਾਂ ਨੂੰ ਸੱਦ ਲਾ।
ਕਿਤੇ ਪਹਿਲਾਂ ਵਾਲਾ ਕੰਮ ਨਾ ਹੋ ਜਾ ਆਪਣੇ ਨਾਲ।
ਪਹਿਲਾਂ ਵਾਲਾ ਕੰਮ ਤਾਂ ਹੁਣ ਭਾਈ ਕੀ ਕਹਿ ਸਕਦੇ ਆ ਕਿਸੇ ਦਾ ਹੈ।
ਪਹਿਲਾਂ ਵਾਲਾ ਭਾਈ ਇਹਨੂੰ ਆਪ ਨੂੰ ਵੀ ਮੇਰੀ ਗੱਲ ਸੁਣੀ, ਇਹਨੂੰ ਵੀ ਲੈਣ ਤੇ ਆਉਣਾ ਪਊਗਾ ਫਿਰ। ਦਾਰੂ ਦੂਰੂ ਛੱਡਣੀ ਪਊ ਕੱਲਾ, ਉਹ 'ਚ ਵੀ ਖੋਟ ਨਹੀਂ ਹੈਗਾ।
ਹਾਂ ਦਾਰੂ, ਦਾਰੂ ਦਾ ਭਾਈ ਛੱਡਣੀ ਪਊ ਫਿਰ।
ਹਾਂ,
ਉਹ ਮੈਂ ਕਹਿਣ ਦੇ ਉਹਨੂੰ ਵੀ ਮ, ਤੇ ਕਿਸੇ ਗੱਲ ਆਉਂਦਾ ਹੈਗਾ, ਮਾੜਾ ਮੋਟਾ ਤਾਂ ਕਹਿਣ ਦੇ, ਕਿਤੇ ਫੇਰ ਚੱਕ ਝੂਟਾ ਦੁਬਾਰੇ ਹੋ ਜੇ।
ਫਿਰ ਤੇਰੀ ਜਾਨ ਨਿਕਲਦੇ ਜੇ ਨਾ ਲਾਵੇਗਾ, ਮਹੀਨਾ ਦੋ ਮਹੀਨੇ ਟਿਕਾ ਕੇ ਰੱਖ ਲਈ, ਉਸ ਤੋਂ ਬਾਅਦ ਦੇਖ ਲਈ।
ਜਿਹੜਾ ਖੜਜੀ ਜਦੋਂ ਵਿਆਹ ਹੋ ਗਿਆ ਕੇਰਾਂ ਦਾ ਖੜਜੀ,
ਨਾ ਤਾਂ ਤੀਵੀਂ ਬਣਾ ਸਕਦਾ, ਨਾ ਦਾਰੂ ਬਣਾ ਸਕਦਾ ਹੁਣ ਲਿਆ।
ਫਿਰ ਤੂੰ ਦਾਰੂ ਹੀ ਪੀ ਲੈ, ਉਹਨਾਂ ਨੂੰ ਜਵਾਬ ਦੇ ਦਿਆਂਗੇ।
ਕੁਛ ਕੁ ਦਿਨ ਤਾਂ ਖੜ ਜਾ, ਖੜ ਸਕਦਾ ਹੈ, ਜੇ ਲਿਆਉਣੀ ਹੈ।
ਐਂ ਕਰੋ ਭਾਈ ਫਿਰ ਮੈਨੂੰ ਹੀ ਕਰਾ ਦਿਓ ਫਿਰ, ਉਹਨਾਂ ਨੂੰ ਕਹਿ ਕੂ ਕੇ ਪਏ ਤਾਂ ਫਿਰ ਛੱਡਦਾ ਨਹੀਂ, ਮੈਂ ਤਾਂ ਅੰਬਰਤੀ ਛਕ ਲੂੰ ਫਿਰ।
ਹੋਰ ਫਿਰ
ਤੂੰ ਛੱਡ ਦੇਗਾ?
ਹੋਰ ਕੀ ਫਿਰ।
ਹਾਂ, ਜਦੋਂ ਘਰ ਬੰਨਣਾ ਹੋਵੇ ਸਾਰਾ ਕੁਝ ਕਰਨਾ ਪੈਂਦਾ ਹੈ।
ਤੇ ਤੂੰ ਨੀ ਤਿਆਰ, ਜੇ ਤੂੰ ਨੀ ਤਿਆਰ ਫਿਰ ਗੇਲਾ ਤਿਆਰ ਬੈਠੀ ਐ, ਉਹ ਤੂੰ ਦੇਖ ਆਊਗਾ।
ਚੱਲ ਦੇਖਦੇ ਆ, ਚੱਲ ਕਰਾ ਲੂੰਗਾ ਤਾਂ ਮੈਂ।
ਐਂ ਕਰ, ਮਾਤਾ ਨੂੰ ਪੁੱਛ ਲਾ ਪਹਿਲਾਂ ਤਾਂ ਤੂੰ ਟੈਲੀਫੋਨ ਲਾ ਕੇ।
ਨਾ ਤਾਂ ਮੈਂ ਮਾਤਾ ਨੂੰ ਅੱਜ ਫੋਨ ਲਾਵਾਂ ਜਦੋਂ ਗੁੱਸੇ ਹੋ ਕੇ ਗਈ ਆ, ਨਾ ਲਾਵਾਂ ਮੈਂ ਕੱਲ ਨੂੰ।
ਕਿਉਂ?
ਉਹਦਾ ਮੈਂ ਨਿਬੇੜ ਕੀ ਤੋਰਿਆ, ਆਪੀ ਆਜੂ ਜਿੱਦੇ ਹੁਣ ਹੋਇਆ, ਆਪੀ ਛੱਡ ਜਾਣੀ ਹੈ। ਕਿੰਨਾ ਕੁ ਚਿਰ ਖ- ਬੈਠੂਗੀ ਕੁੜੀਆਂ ਕੋਲੇ ਉਹ?
ਤੇ ਆਪਣੀ ਗੱਲ ਬਣ ਗਈ ਸੀ, ਪਾਣੀ ਕੌਣ ਮਾਰੂ ਫਿਰ?
ਐਂ ਚੜਾਊ ਮੈਂ ਤਾਂ ਜਾਂਦਾ।
ਅੱਛਾ, ਫਿਰ ਭਾਈ ਪੈਸਿਆਂ ਦਾ ਉਹਦਾ ਹੱਲ ਕਰ ਲਾ।
ਹਾਂ।
ਆਪਾਂ ਤੁਹਾਡੇ ਭਾਈ ਭਾਈ ਤੇ ਭਰਜਾਈ ਮੂੰਹ ਤੇ ਨੇ, ਆਪਾਂ ਤਾਂ ਇਹਨਾਂ ਨੂੰ ਕਹਿਤਾ, ਮੈਂ ਤਾਂ ਵੀ ਵਿੱਚ ਆਉਂਦਾ ਨਹੀਂ, ਤੇ ਇਹਨੂੰ ਕਹਿਤਾ ਵੀ ਪੰਜਾਹ ਹਜ਼ਾਰ ਰੁਪਏ ਉਹਨੇ ਆਖਿਆ ਕਿਰਨਾਂ ਨੇ, ਕਹਿੰਦੀ ਜ਼ਿੰਮੇਵਾਰੀ ਮੇਰੀ ਹੈ। ਭੂਆ ਭਾ ਦੀ ਕੁੜੀ ਦੱਸਦੇ ਆ ਉਹਦੀ ਜੀ, ਭੂਆ ਉਹਦੀ ਬਿਮਾਰ ਰਹਿੰਦੀ ਆ।
ਪੈਸ
ਨਹੀਂ, ਮੇਰੀ ਗੱਲ ਸੁਣੋ ਜੀ, ਕੱਲੀ ਜ਼ਿੰਮੇਵਾਰੀ ਕੀ ਕਰੂਗੀ? ਇਹਨੂੰ ਆਪ ਨੂੰ ਵੀ ਕਹਦਾ ਵੀ ਤੂੰ ਵੀ ਸੰਭਲ ਕੇ ਰਹੀ ਮਾੜਾ ਮੋਟਾ।
ਆ ਇਹਨੂੰ ਵੀ ਕਹਿੰਦੇ ਵੀ ਚੰਦੇ ਨਾ ਠੇਕਿਆ ਕਰੀ, ਕੋਈ ਮਹੀਨਾ ਦੋ ਮਹੀਨੇ ਦਾ ਟਪਾ, ਛੇ ਮਹੀਨੇ ਦਾ ਟਪਾ ਪੇ ਸੀ ਕਰਨਾ, ਜਾਨ ਨਿਕਲਦੀ ਹੈ।
ਫਿਰ ਤਾਂ ਮੇਰੀ ਗੱਲ ਸੁਣ, ਉਹਨਾਂ ਨੂੰ ਆਪਾਂ ਜੇ ਤਾਂ ਪੈਸੇ ਪੂਸਿਆਂ ਦਾ ਹੱਲ ਕਰਦਾਗਾ, ਫਿਰ ਤਾਂ ਆਪਾਂ ਉਹਨੂੰ ਕੱਲ ਨੂੰ ਜਾ ਕੇ ਦੇਖ ਆਵਾਂਗੇ ਆਪਾਂ। ਜੇ ਕੁੜੀ ਕੋਈ ਹਿਸਾਬ ਚ ਆ ਗਈ ਗੱਲ ਨਾਲ ਹੀ ਲਿਆਵਾਂਗੇ।
ਫਿਰ ਤਾਂ ਨਾਲ ਹੀ ਲਿਆਵਾਂਗੇ ਫੇਰ ਨਹੀਂ ਉਹ ਕਰਦੇ।
ਚੱਲ ਮੈਂ ਦੇਖਦਾ ਫਿਰ, ਕਰਦਾ ਹੀਲਾ ਕੋਈ ਕਰਨੀ ਪਊ ਬੰਨ ਸੁੱਪ ਦਾ ਕਿਸੇ ਪਾਸਿਓਂ।
ਚੱਲ ਕਰ ਲਈ ਫਿਰ, ਆ ਜੀ ਕੋਈ ਨਾ ਦੱਸ ਦੀ ਮੈਨੂੰ।
ਹਾਂ ਚੱਲ ਮੈਂ
ਸਾਡੇ ਕੋਲ ਤਾਂ ਦੇਖ ਲੈ ਭਾਈ ਹੈ ਹੀ ਨਹੀਂ ਰੁਪਿਆ, ਹਜੇ ਝੋਨਾ ਨਹੀਂ ਵੱਢਿਆ ਹੈਗਾ, ਠੀਕ ਆ। ਤੇ ਇਹਨੇ ਆਪਦੇ ਜੇ ਇਹਦੇ ਕੋਲ ਹੈਗੇ ਨੇ ਤਾਂ ਕਰ ਲਏ, ਅਸੀਂ ਤਾਂ ਨਾਲ ਵਗ ਜਾਂਗੇ। ਪਹਿਲਾਂ ਤਾਂ ਮੈਂ ਸਹਿਮਤ ਨਹੀਂ ਸੀ, ਹੁਣ ਮੈਂ ਇਹਦੇ ਨਾਲ ਸਹਿਮਤ ਆ, ਠੀਕ ਆ।
ਪੰਜਾਹ ਹਜ਼ਾਰ ਕਿਹਾ ਹੈ।
ਪੰਜਾਹ ਹਜ਼ਾਰ ਆ।
ਹਾਂ,
ਤੁਸੀਂ ਜਾਓ, ਮੈਂ ਇਹਦੇ ਨਾਲ ਕਰਦਾ ਗੱਲ।
ਆ ਜਾ, ਚੱਲ ਆਪਾਂ ਵੀ ਚੱਲੀਏ।
ਤਾਂ ਕਰ ਰਿਹਾ ਫਿਰ ਇਹਦੇ ਨਾਲ ਕੀ ਕਹਿੰਦਾ,
ਤੁਸੀਂ ਜਾਓ।
ਸਾਨੂੰ ਤਾਂ ਤੂੰ ਕਦੇ ਆਪਦਾ ਆਏ ਆਪਦਾ ਬਣਾ ਕੇ ਗੱਲ ਤਾਂ ਸਾਡੇ ਨਾਲ ਕਰੀ ਨਹੀਂ ਤੈਂ ਕਦੇ
ਓਏ ਸੌ ਪਰਦੇ ਦੀ ਗੱਲ
ਕਰ
ਪੜਦੇ
ਹੁੰਦੀ ਆ ਕੀ
ਲੈਣ ਦੇ ਗੇਲੇ ਨਾਲ ਗੱਲ।
ਪੜਦੇ ਚੱਲ ਚੱਲ ਚੱਲ।
ਕੋਈ ਸਾਡਾ ਲੈਣ ਦੇਣ ਚੱਲਦਾ ਹੈਗਾ। ਹਾਂ, ਐ ਸੂਈ ਲਗਾੜੀ ਵਾਂਗੂ ਆਏ ਆਏ ਐ ਪੈਂਦੀ ਆ।
ਬਾਹਲੀ ਤੇਜ਼ ਆ ਹਨਾ।
ਭਾਈ ਤੇਜ ਆ, ਇਹਨੂੰ ਤਾਂ ਐਂ ਰਹਿੰਦਾ ਵੀ ਖਾਣੀ ਗੇਲੇ ਨੂੰ ਰੁਪਈਏ ਖਵਾਈ ਜਾਂਦਾ ਇਹ।
ਤੂੰ ਇਹਨਾਂ ਉਹ ਮੈਂ ਕੰਜਰੋਂ ਕਿਸੇ ਦੀ ਕੀ ਕਰਨੀ ਐ ਮਾਨਤ, ਮੇਰੇ ਕੋਲ ਤਾਂ ਆਪਦੀ ਵਾਧੂ ਅੱਗ ਲਾਈ ਲੱਗੀ ਪਈ ਲੱਗਦੀ ਨਹੀਂ ਹੈ।
ਹੈਂ, ਮੈਂ ਤਾਂ ਤੈਨੂੰ ਐ ਬਿਠਾਇਆ, ਤੇਰੇ ਕੋਲੇ ਪਿਆ ਪੰਜਾਹ ਕੁ ਹਜ਼ਾਰ ਰੁਪਈਆ।
ਪੈਸੇ ਤਾਂ ਮੈਂ ਤੈਨੂੰ ਦਬਾ ਦੂੰ, ਪੈਸੇ ਪੂਸਿਆਂ ਦਾ ਚੱਕਰ ਨਾ ਮੰਨ ਤੂੰ।
ਮੈਂ ਉਦੋਂ ਬਾਅਦ ਤਾਂ ਜਾ
ਤੂੰ ਘਰ ਵਸਾਉਣ ਦੀ ਕਰ, ਤੂੰ ਛੇ ਮਹੀਨੇ ਦਾਰੂ ਵੀ ਛੱਡ ਕੰਜਰਾ।
ਓਏ ਉਦੋਂ ਬਾਅਦ ਤਾਂ ਮੈਂ ਆੜਤਿਆਂ ਤੋਂ ਫੜ ਲਊਂ ਆਪੇ, ਕੱਲੇ ਪੰਜਾਹ ਹਜ਼ਾਰ ਨਾਲ ਵੀ ਨੀ ਆਪਾਂ ਨੂੰ ਸਰਦਾ।
ਐ ਐ ਤਾਂ ਮੈਨੂੰ ਤੇਰੇ ਤੇ ਯਕੀਨ ਹੈ, ਤੂੰ ਮਾੜਾ ਮੋਟਾ ਇਹਨਾਂ ਨੂੰ ਵੀ ਹਵੀੜ ਕਦੇ ਮੇਰਾ ਸੀਰ ਹੈ ਘਰ 'ਚ।
ਜੇ ਤੇ ਇਹ ਹੁਣ ਮੈਨੂੰ ਕਿੱਥੇ ਕਰਨਗੇ ਕੁਛ, ਇਹ ਤਾਂ ਮੈਨੂੰ ਆਪ ਨੂੰ ਕਰਨਾ ਪਊ।
ਮਾੜਾ ਮੋਟਾ ਘੂਰੇਗਾ ਫੇਰ ਹੀ ਦੇਣਗੇ ਤੈਨੂੰ।
ਤੂੰ ਇਹਨੂੰ ਛੇੜ ਕੇ ਦੇਖੀ ਮਾੜਾ ਜਿਹਾ ਵੀ।
ਮੈਂ ਕਹਿ ਦੂੰ ਬਈ ਪੰਜਾਹ ਕੁ ਤੁਸੀਂ ਕਰ ਦੋ, ਪੰਜਾਹ ਕੁ ਉਹ ਤੋਂ ਲੈਣਾ, ਲੱਖ ਤਾਂ ਹੋ ਜਾਊਗਾ ਹਨਾ।
ਹਾਂ ਚੰਗਾ ਕਰ ਹੀ ਲਾ, ਤੂੰ ਕਹਿ ਉਹਨਾਂ ਨੂੰ ਮਾੜਾ ਜਿਹਾ ਜਾ ਕੇ ਵੀ ਪੰਜਾਹ ਕੁ ਹਜ਼ਾਰ ਦਾ ਉਹ ਆਪੇ ਕਰੂ, ਪੰਜਾਹ ਕੁ ਦਾ ਤੁਸੀਂ ਕਰੋ।
ਹਾਂ
ਆ ਮੈਂ ਬਥੇਰੇ ਰੁਪਈਏ ਲਾਤੇ ਆ ਇਹਨਾਂ ਦੇ ਛੋਟੇ ਦੇ, ਉਦੋਂ ਬਥੇਰਾ ਤੋਂ ਸਿਉਣਾ ਪਾਇਆ ਮੈਂ ਤੇਰੇ ਸਾਹਮਣੇ ਹੀ ਪਾਇਆ
ਚੱਲ ਫਿਰ ਜੇ ਬਣ ਗਈ ਉਹਨਾਂ ਕੁ ਤਾਂ ਫਿਰ ਤੂੰ ਵੀ ਖਰਾਬ ਕਰਤਾ, ਉਹਨਾਂ ਕੁ ਤਾਂ ਤੂੰ ਵੀ ਖਰਾਬ ਕਰਤਾ।
ਹੈਂ। ਇਹ ਸਾਲ ਕਿਹੜਾ ਤੇਰੇ ਹੀ ਪੈਰ ਹੋਇਆਗਾ।
ਚੱਲ ਠੀਕ ਹੈ, ਪੁੱਛੂ ਮੈਂ ਫਿਰ ਉਹਨਾਂ ਨੂੰ।
ਚੱਲ
ਬਣਾ ਲਈ ਮੈਂ ਮਨ ਬਣਾ ਲਈ ਕੰਜਰਾ ਜੇ।
ਮਾਣੀ ਆ, ਚੱਲ ਕੋਈ ਗੱਲ ਨੀ, ਤੂੰ ਕਰ ਉਹਨਾਂ ਨੂੰ ਪੰਜਾਹ ਕੁ ਹਜ਼ਾਰ ਦਾ ਹੱਲ ਕਰ ਤੇ ਪੰਜਾਹ ਕੁ ਦਾ ਮੈਂ ਕਰਦਾ ਹੱਲ।
ਬਸ ਠੀਕ ਹੈ।
ਠੀਕ ਆ। ਆ ਭੈਣ ਦੇ ਯਾਰ ਦਾ ਕਰਾਂ ਕਿੱਥੋਂ ਕਰਾਂ ਮਣਾ, ਕਰਨਾ ਤਾਂ ਪਊਗਾ ਹੀਲਾ, ਨਹੀਂ ਇਹਨੇ ਤਾਂ ਨਹੀਂ ਛੱਡਣਾ ਵੀ ਹੁਣ ਰੁਪਈਆ ਬਿਨਾਂ ਰਹਿ ਗਿਆ ਕੰਮ। ਚੱਲ ਕਰਦਾ ਕਿਸੇ ਪਾਸੇ ਜਾਨਾ।
ਤੇ ਤੂੰ ਇਹ ਕਾਹਦੀ ਫਰੋਲਾ ਫਰਾਲੀ ਕਰੀ ਜਾਂਦਾ? ਇਹ ਤਾਂ ਪਾਥੀਆਂ ਨਹੀਂ ਆ।
ਪਾਥੀਆਂ ਕਹਣਾ ਸਾਈਡ ਤੇ ਕਰਦਾ ਸੀ ਮੈਂ,
ਖੈਰ ਦੀ ਕਿਹਨਾਂ ਸਿਆਲ ਚ ਕੰਮ ਹੋਵੇ ਅੱਗ ਮਚਾਉਣ ਦੇ।
ਖੁਰਲੀ ਵੇਲੀ ਹੋਊ ਕੋਈ ਪਸ਼ੂ ਲਿਆਵਾਂਗੇ।
ਉਸ ਹੁਣ ਮਸਾ ਤਾਂ ਵੇਚਿਆ, ਮੈਂ ਤਾਂ ਮਸਾ ਗੋਦੇ ਨੂੰ ਖੜਾ ਬਿਠਾਇਆ।
ਕੋਈ ਨਾ,
ਮੈਂ ਉਹ ਕੀ ਕਰੀ ਜਾਂਦੇ ਹੋ?
ਬਹੁਤਾ ਪਾਥੀਆਂ ਲੋਡ ਕਰਨ ਲੱਗ ਗਏ ਸੀ।
ਕੁਛ ਨੀ ਕਰਦੇ ਆ ਲੋਕ।
ਅੱਛਾ, ਇਹ ਉਹ ਕਰ ਗਏ ਕੰਮ ਜਾ ਯਾਰ ਉਹ ਆਪਾਂ ਹੈਂ
ਕੀ ਕੰਮ ਆ?
ਉਹੀ ਸਾਕ ਵਾਲਾ ਪੰਜਾਹ ਕੁ ਤਾਂ ਉਹਨੇ ਕਰ ਲਿਆ, ਉਹ ਕਹਿੰਦਾ ਸੀ ਮੈਨੂੰ ਪੰਜਾਹ ਕੁ ਉਹਨਾਂ ਤੋਂ ਦਵਾ ਦੇ ਕਹਿੰਦਾ।
ਸਾਡੇ ਕੋਲ ਤਾਂ ਦੇਖ ਲੈ, ਮੇਰੀ ਗੱਲ ਸੁਣ ਲੰਬਰਦਾਰਾ, ਸਾਡੇ ਕੋਲ ਨਹੀਂ ਹੈਗਾ ਰੁਪਈਆ।
ਉਹ ਭਾਈ ਮੈਂ ਤਾਂ ਇਹਨੂੰ ਪੁੱਛਦਾ, ਤੂੰ ਕਬੀਲਦਾਰ ਤਾਂ ਇਹ ਹੈਗਾ।
ਲੈ ਕਬੀਲਦਾਰ ਹੈ
ਸਾਡੇ ਕੋਲ ਕਿਹੜੇ ਪੈਸੇ ਨੇ? ਪੈਸੇ ਤਾਂ ਉਸੇ ਕੋਲ ਹੀ ਆ, ਉਹਨੂੰ ਕਿਹਾ ਸੀ ਪੰਜਾਹ ਕਰ ਲਾ ਤੂੰ ਵੀ ਜੇ ਤੂੰ
ਉਹ ਫੇਰ ਕੁਛ ਤਾਂ ਕੰਜਰ ਉਹਦਾ ਹਿੱਸਾ ਹੈਗੀ ਐ, ਐ ਤਾਂ ਨਾ ਕਰੋ ਤੁਸੀਂ।
ਫੇਰ ਜੇ ਹਿੱਸਾ ਹੁਣ ਪਹਿਲਾਂ ਸੀ ਚਾਰ ਲੱਖ ਰੁਪਏ ਥੱਲੇ ਦੇ ਤੇ ਉਹਨੇ, ਹੁਣ ਖੇਤ ਦਾ ਕੰਮ ਇਹੀ ਕਰਦਾ, ਉਹਦੇ ਹਿੱਸਾ ਕਿਹੜਾ ਹੋਵੇ ਜੇ ਬੰਜੜ ਪਿਆ ਰਹੇ ਬਾਹਰ ਫੇਰ।
ਨਾ ਉਦੋਂ ਲੱਖ ਸਾਥੋਂ ਪੁੱਛ ਕੇ ਦਿੱਤਾ ਸੀ ਉਹਨੇ।
ਉਹ ਤੰਜੇ ਦਾ ਉਹ ਡਰਦਾ ਹੈ, ਕਹਿੰਦਾ ਮੈਨੂੰ ਹੁਣ ਦਬਾ ਦੇ, ਮੇਰਾ ਹੁਣ ਫੌ ਨਹੀਂ ਪੈਂਦਾ ਕਹਿੰਦਾ।
ਨਾ ਸਾਡੇ ਕੋਲ ਨਹੀਂ ਹੈਗਾ, ਚੱਲ ਇੱਕ ਅੱਧਾ ਸੂਟ ਸਾੜ ਲਿਆ ਦੇ।
ਇੰਨਾ ਤਾਂ ਹੈ ਨਹੀਂਗਾ, ਘੱਟ ਵੱਧ ਵਿੱਚ ਕਰ ਲਾਂਗੇ ਜੇ ਕੁਛ ਕਰਨਾ।
ਉਹ ਚੁੱਪ ਕਰ ਜਾ ਤੂੰ, ਹੀ ਤਹਾ ਤਹਾ ਹੋ ਜਾਂਦਾ ਜਦੋਂ ਮੈਂ ਗੱਲ ਕਰੀ ਜਾਂਦੀ ਹੈਗੀ।
ਉਹ ਖੜ ਜਾ,
ਲੈ ਤੈਨੂੰ ਤਾਂ ਬੋਲਣੀ ਨਹੀਂ ਦਿੰਦੀ ਯਾਰ, ਹੈਂ ਕਮਾਲ ਹੀ ਹੋਈ ਪਈ ਐ।
ਕਾਹਨੂੰ ਬੋਲਣ ਦਿੰਦੀ ਐ?
ਦੇਖ ਲਓ ਯਾਰ, ਕੋਈ ਮੈਂਸ ਮੂਸ ਤਾਂ ਪਰਸੋਂ ਵੇਚ ਕੇ ਹਟੇ, ਉਹ ਦੇ ਦੋ ਜੇ ਪਏ ਆ, ਪਰ ਇਹਦਾ ਫਾਹਾ ਵੜਦ ਗਏ ਯਾਰ, ਨਾਲੇ ਮੇਰੇ ਗਲ ਪੈ ਰਿਹਾ ਉਹ।
ਹਾਂ ਤੇ ਫਿਰ ਮੈਂ ਸਾਲੇ ਚ ਦੇ ਦਿੰਨੇ ਆਂਗੇ।
ਹੋਰ
ਮੈਂ ਸਾਲਾ ਚ ਹੁਣ ਮੈਂ ਮੇਰੀ ਗੱਲ ਸੁਣ, ਮੈਨੂੰ ਨੀ ਪਤਾ ਹੈਗਾ, ਮੈਂ ਸਾਲਾ ਚ ਮੈਂ ਰੁਪਈਆ ਲਿਆਉਂਦੀ ਹੈਗੀ, ਸਾਡੇ ਘਰਦਿਆਂ ਨੇ ਮੈਂ ਦਿੱਤੀ ਸੀਗੀ।
ਕਰ ਦੇਣੇ ਕਿ ਟਪਾਈ ਮੈਂ ਆ, ਸਾਹਮਣਾ ਮੈਂ ਸੀ ਉਹਨੂੰ।
ਹੋਰ ਤੂੰ ਰੋਜ਼ ਹੀ ਮੈਂ ਸਾਨੂੰ ਖੁੱਲੀਆਂ ਚਾ ਕੱਖ ਪਾ ਗਿਆ ਨੀਰਾ ਤਾਂ ਮੈਂ ਪਾ ਜੇ ਦੇਣਾ ਦਸ ਵੀਹ ਹਜ਼ਾਰ ਦੇ ਦੇ, ਮੈਂ ਨੀ ਸਾਰੇ ਪੈਸੇ ਦਿੰਦੀ ਹੈਗੀ ਮੈਂ ਸਾਲੇ।
ਚਲ ਐਂ ਤਾਂ ਫਿਰ ਕਰ ਲਾਂਗੇ ਥੋੜਾ ਮੋਟਾ ਕੁਛ ਤਾਂ ਕੁਛ ਤਾਂ ਕਰਾਂਗੇ ਫਿਰ।
ਤੂੰ ਤਾਂ ਐਂ ਕਰਦਾ ਜਿਵੇਂ ਐਂ ਕਰ, ਬਾਸ ਇਕੱਠੀ ਕਰ ਲਓ ਸਾਰੇ ਪਿੰਡ ਚ।
ਪਹਿਲਾਂ ਮੈਨੂੰ ਤੋਰ ਦਿਓ, ਕੋਈ ਬੰਨ ਸੁਭ ਮੇਰਾ ਕਰ ਦਿਓ ਵੀ ਇਹਨੂੰ ਦਿਓਗੇ ਕਿ ਨਾ।
ਅੱਜ ਤਾਂ ਜੇ ਵੱਧ ਤੋਂ ਵੱਧ ਦੇਵਾਂਗੇ ਦਸ ਜਾਂ ਵੀਹ ਹਜ਼ਾਰ ਰੁਪਇਆ, ਇਹ ਤੋਂ ਵੱਧ ਸਾਡੇ ਕੋਲ ਹੈ ਨਹੀਂ, ਕਿਤੋਂ ਲਿਆਵੇ ਕਿਤੋਂ ਨਾ ਲਿਆਵੇ, ਅਸੀਂ ਲੱਖ ਰੁਪਇਆ ਕਿੱਥੋਂ ਦੇ ਦਈਏ ਉਹਨੂੰ?
ਇਹ ਕਿਵੇਂ ਦੇ ਦੂਗਾ?
ਚੱਲ ਕੋਈ ਨਾ।
ਫਿਰ ਤੂੰ ਉਹਨਾਂ ਨਾਲ ਹੀ ਰਾਜੀ ਜੇ ਤੂੰ ਪੈਸੇ ਦੇਵੇਂਗਾ।
ਚੱਲ ਕੋਈ ਨਾ। ਉਹ ਕਹਿਦਾ ਛੋਟੇ ਉਹ ਭਾਈ ਅਗਲੇ ਅਗਲੇ ਦਾ ਕਾਰਜ ਦਾ ਕੰਮ ਹੈ ਭਾਈ, ਤੁਸੀਂ ਰੌਲਾ ਨਾ ਪਾਓ ਐਵੇਂ।
ਉਹ ਦਸ ਹਜ਼ਾਰ ਤੇ ਕਿਹਾ ਇਹਨੂੰ।
ਲੋਰ ਕਾਰਜ ਤਾਂ ਪਹਿਲਾਂ ਵੀ ਪਹਿਲਾਂ ਵੀ ਤੂੰ ਹੀ ਆਖ ਤੇ ਮੈਨੂੰ ਵੀ ਤੂੰ ਖੜ ਜਾ ਵਿੱਚ ਖੜ ਜਾ, ਮੈਂ ਤਿਆਰਾ ਕਰਕੇ ਫੇਰ ਖੜ ਗਈ ਸੀਗੀ।
ਉਹ ਫਿਰ ਮੈਂ ਤਾਂ ਚੰਗੇ ਨੂੰ ਕਹਿਣਾ ਹੁੰਦਾ ਐ, ਹੁਣ ਮੈਨੂੰ ਕੀ ਪਤਾ ਹੈਗਾ।
ਹੂੰ ਚੰਗੇ ਨੂੰ ਕੀ ਕਹਿਣਾਗਾ ਤੂੰ? ਅਸਲ ਵਿੱਚ ਤਾਂ ਸਾਡਾ ਸਾਰਾ ਕੰਮ ਹੀ ਜਿੰਨਾ ਚਾਰ ਪੰਜ ਲੱਖ ਤੋਂ ਲੈ ਆਏ ਆਂਗੇ ਅਸੀਂ ਤੁਹਾਡੀ ਵਜ੍ਹਾ ਕਰਨਾ ਹੈ। ਚੱਲ ਮੈਂ ਹੁਣ ਮਿੱਟੀ ਪਾਤੀ ਉਹਦੇ, ਤੁਹਾਨੂੰ ਨੀ ਮੈਂ ਕੁਛ ਕਹਿੰਦੀ, ਠੀਕ ਆ?
ਉਹ ਆ ਤੂੰ ਆ ਪੰਜਾਹ ਹਜ਼ਾਰ ਤੇ ਹੋਰ ਮਿੱਟੀ ਪਾ ਦੀ, ਮੈਂ ਤੈਨੂੰ ਦੋ ਟਰਾਲੀਆਂ ਲਿਆ ਦੂੰ ਭਰ ਕੇ।
ਨਾ ਪੰਜਾਹ ਪੰਜਾਹ ਨਹੀਂ ਦਿੰਦੇ ਸੀ ਅਸੀਂ, ਦਸ ਦੇ ਦਾਂਗੇ ਜਾਂ ਵੀਹ ਦੇ ਦਾਂਗੇ ਬਸ।
ਨਾ ਉਹਨੂੰ ਉਹਨੂੰ ਦਾਰੂ ਤੋਂ ਤਾਂ ਹਟਾ ਲਾ।
ਚੱਲ ਵੀਹ ਕਰ ਦੋ ਯਾਰ। ਉਹ ਹਟਾ ਲਾਂਗੇ ਯਾਰ ਆਪੇ ਡੰਡਕੇ ਵਾਲੀ।
ਆ ਸਾਡੇ ਨਾਲ ਤਾਂ ਮੌਕਾ ਸਾਰਾ ਦਿਨ ਉੱਥੇ ਖੇਤਾਂ 'ਚ ਫਿਰਦਾ ਰਹਿੰਦਾ, ਝੋਨੇ ਦੀਆਂ ਵੱਟਾਂ
ਕਾਹਨੂੰ ਹਟਦਾ?
ਉਹ ਡੰਡਕੇ ਵਾਲੀ ਆ ਗਈ, ਆਪੇ ਹਟਾ ਲੂ ਯਾਰ ਉਹਨੂੰ ਯਾਰ।
ਲੱਤੜਦਾ।
ਆਪਣੇ ਆਖੇ ਥੋੜੀ ਹਟਦਾ, ਤੀਵੀਂ ਦੇ ਆਖੇ ਹਟਦਾ। ਤੂੰ ਕਿਵੇਂ ਬੋਰੀਆਂ ਚੱਕਦਾ ਫਿਰਦਾ ਹੈ?
ਉਹ ਮੈਂ ਇਹ ਕੰਮ ਕਰਨਾ।
ਆਹ ਕੰਮ ਕਰਦਾ ਤੂੰ
ਕੰਮ ਕੀ ਕਰਦਾ? ਮੈਂ ਲੜੀ ਜਾਂਦੀ ਵੀ ਤੂੰ, ਮੈਂ ਤਾਂ ਸਰਦਾਰ ਬਣਾ ਕੇ ਰੱਖਦੀ ਆ, ਮੇਰੀ ਗੱਲ ਸੁਣ ਲੈ, ਮੈਂ ਇਹਨਾਂ ਨੂੰ ਕਹਿੰਦੀ ਵੀ ਘਰ ਦਾ ਕੰਮ ਕਰ।
ਜਿੰਨਾ ਚਿਰ। ਹੂੰ ਅੱਛਾ।
ਹਾਂ, ਖੇਤ ਵਾਸਤੇ ਹੈਗਾ ਇਹ, ਘਰ ਵਾਸਤੇ ਮੈਂ ਹੈਗੀ ਹੈਗੀ।
ਹੂੰ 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 ਤੁਸੀਂ ਹੂੰ।
ਉਹਨੂੰ ਕਰਦਾ, ਮੈਂ ਚੱਲ ਕੋਈ ਹੋਰ ਮੈਂ ਦੇਖ ਲਾਂਗੇ।
ਚੱਲ ਕੋਈ ਨਾ, ਅਸੀਂ ਕਰਕੇ ਸਲਾਹ ਤੈਨੂੰ ਫੋਨ ਕਰ ਦਾਂਗੇ ਫਿਰ।
ਮੈਂ ਕਿਹਾ ਚੱਲ ਵਧੀਆ।
ਸਲਾਹ ਕੀ ਕਰਨੀ ਹੈ ਤੁਸੀਂ? ਮੈਨੂੰ ਤੀਹ ਕੁ ਹਜ਼ਾਰ ਰੁਪਇਆ ਦਿਓ ਤੇ ਆਪਾਂ ਲੈ ਕੇ ਫਤਿਹ ਕਰੋ ਫਿਰ।
ਵੇ ਤੂੰ ਵੀ ਫਿੱਡਾ ਚਿੱਤਰ ਵਾਂਗੂ ਅੱਗੀ ਵਾਧਾ ਜਾਣਾ, ਤੈਨੂੰ ਦਸ ਕਹਤਾ ਫਿਰ ਵੀਹ ਕਹਤਾ, ਹੁਣ ਤੂੰ ਸਿੱਧਾ ਤੀਹ ਤੇ ਆ ਗਿਆ। ਸਾਡੇ ਕੋਲ ਨਹੀਂ ਕਿਤੇ ਭੱਜ
ਮਾੜੀ
ਤੂੰ ਹੀ ਨਾ ਲੈ ਕੇ ਭਾਜੀ ਕਿਤੇ, ਉਹਨੂੰ ਕਹੀ ਜਾਂਦਾ ਕਹਿੰਦਾ।
ਆ ਜਾ ਵਿੱਚ ਲੀੜਾ ਪਾ ਲੈ। ਹੋਰ ਕੀ ਹੈਗਾ?
ਉਹ ਤੂੰ ਵੀ ਪਾ ਕੇ ਰੱਖਿਆ ਕਰ ਤੇ ਮਾੜੀ ਮੋਟੀ ਯਾਰ।
ਹੂੰ ਆਏ ਕਿਵੇਂ?
ਹਾਂ,
ਮੈਂ ਤਾਂ ਇੰਚ ਬਾਹਰ ਨਹੀਂ ਹੈਗੀ।
ਇੰਚ ਤਾਂ ਕਿਉਂ ਨਹੀਂ ਬਾਹਰ ਖੌਰੂ ਤਾਂ ਪਾ ਰੱਖਿਆ ਤੈਂ।
ਔਰ ਬਾਹਰ ਰੱਖਿਆ ਫਿਰ ਜੇ ਦੋਨਾਂ ਜੀਆਂ ਦੀ ਸਹਿਮਤੀ ਰਹੀ ਫਿਰ ਘਰ ਵੀ ਨਹੀਂ ਚੱਲਦਾ ਹੈਗਾ। ਤੂੰ ਜਮੀ ਚੰਬੜ ਰਹੇ ਨੇ ਲੈ।